ਅਮਰੀਕਾ ਦੇ ਕੈਲੀਫੋਰਨੀਆ ਸੂਬੇ ਵਿੱਚ ਰਹਿੰਦਿਆਂ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਅਜੂਬਾ ਸਿਟੀ ਵਿੱਚ ਸਟੋਰ ਤੇ ਨੌਕਰੀ ਕਰਦਾ ਤੀਹ ਸਾਲਾਂ ਗੁਰਜੰਟ ਸਿੰਘ ਅੰਮ੍ਰਿਤਸਰ ਦੇ ਪਿੰਡ ਪਿੰਡੀ ਸੈਦਾਂ ਦਾ ਵਸਨੀਕ ਸੀ। ਘਰ ਦੀਆਂ ਆਰਥਿਕ ਮੁਸ਼ਕਲਾਂ ਨੂੰ ਦੂਰ ਕਰਨ ਅਤੇ ਸੁਨਹਿਰੇ ਭਵਿੱਖ ਲਈ ਉਹ ਲਗਭਗ ਡੇਢ ਸਾਲ ਪਹਿਲਾਂ ਅਮਰੀਕਾ ਗਿਆ ਸੀ, ਪਰ ਅਚਾਨਕ ਦਿਲ ਦੇ ਦੌਰੇ ਨੇ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ।
ਇਹ ਕੀ ਨਾਂ, ਕਿਹੜਾ ਪਿੰਡ ਤੇ ਕੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਭਾਈ, ਮੇਰਾ ਨਾਮ ਸਰਬਜੀਤ ਸਿੰਘ ਹੈ।
ਹਾਂਜੀ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੇਰਾ ਕੱਲਿਆ ਡੇਢ ਸਾਲ ਹੋ ਗਿਆ ਨੂੰ ਸੀ।
ਹਾਂਜੀ।
ਕੱਲਿਆ ਪੈਲੀ ਪੁਲੀ ਕਹਿੰਦੇ ਪਾ ਕੇ ਚੁੱਕੀ ਕਰਜ਼ਾ ਕੱਲਿਆ ਸੀ।
ਹੂੰ।
ਉਸ ਜਾ ਕੇ ਜਦੋਂ ਦਾ ਅਟੈਕ ਹੋ ਗਿਆ, ਇਹਦੀ ਮੌਤ ਹੋ ਗਈ ਸੀ ਹੁਣ। ਤੇ ਸਾਰਾ ਟੱਬਰ ਸਦਮੇ 'ਚ ਪਏ ਸੀ ਪਾਤਸ਼ਾਹ ਦੇ।
ਤੇ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ ਉਨੱਤੀ ਸਾਲ ਜੀ।
ਉਨੱਤੀ ਸਾਲ।
ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਆਈ ਜਾਂਦੀ ਵੀ ਸਾਡੇ ਪੁੱਤ ਦੀ ਲਾਸ਼ ਆ ਵੀ ਸਾਡੇ ਸਾਡੇ ਤੇ ਵਾਹ ਕੋਈ ਨਹੀਂ।
ਭਾਰਤ ਸਰਕਾਰ।
ਬੜੇ ਗਰੀਬੀ ਦੇ ਹਿਸਾਬ ਨਾਲ ਹੀ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਅਸੀਂ ਮਿਹਨਤ ਕਰਨ ਡਿਆ ਸੀ। ਉਹ ਟੈਗ ਜਿਹਾ ਹੁਣ ਦਿਲ ਦੌਰੇ ਪੈਣਾ, ਮੌਤ ਹੋ ਗਈ ਜੀ।
ਠੀਕ ਹੈ। ਹਾਂਜੀ, ਨਾਂ ਦੱਸ ਕੇ। ਹਾਂਜੀ।
ਹਾਂਜੀ, ਮੈਂ ਕੇਵਲ ਸਿੰਘ ਬੋਲਦਾ ਪਿੰਡ ਭਿੰਡੀ ਸੈਦਾਂ ਤੋਂ।
ਹਾਂਜੀ ਹਾਂਜੀ।
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਅਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਅਮਰੀਕਾ ਦੇ ਕੈਲੀਫੋਰਨੀਆ ਸੂਬੇ ਵਿੱਚ ਰਹਿੰਦਿਆਂ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਅਜੂਬਾ ਸਿਟੀ ਵਿੱਚ ਸਟੋਰ ਤੇ ਨੌਕਰੀ ਕਰਦਾ ਤੀਹ ਸਾਲਾਂ ਗੁਰਜੰਟ ਸਿੰਘ ਅੰਮ੍ਰਿਤਸਰ ਦੇ ਪਿੰਡ ਪਿੰਡੀ ਸੈਦਾਂ ਦਾ ਵਸਨੀਕ ਸੀ। ਘਰ ਦੀਆਂ ਆਰਥਿਕ ਮੁਸ਼ਕਲਾਂ ਨੂੰ ਦੂਰ ਕਰਨ ਅਤੇ ਸੁਨਹਿਰੇ ਭਵਿੱਖ ਲਈ ਉਹ ਲਗਭਗ ਡੇਢ ਸਾਲ ਪਹਿਲਾਂ ਅਮਰੀਕਾ ਗਿਆ ਸੀ, ਪਰ ਅਚਾਨਕ ਦਿਲ ਦੇ ਦੌਰੇ ਨੇ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ।
ਇਹ ਕੀ ਨਾਂ, ਕਿਹੜਾ ਪਿੰਡ ਤੇ ਕੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਭਾਈ, ਮੇਰਾ ਨਾਮ ਸਰਬਜੀਤ ਸਿੰਘ ਹੈ।
ਹਾਂਜੀ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੇਰਾ ਕੱਲਿਆ ਡੇਢ ਸਾਲ ਹੋ ਗਿਆ ਨੂੰ ਸੀ।
ਹਾਂਜੀ।
ਕੱਲਿਆ ਪੈਲੀ ਪੁਲੀ ਕਹਿੰਦੇ ਪਾ ਕੇ ਚੁੱਕੀ ਕਰਜ਼ਾ ਕੱਲਿਆ ਸੀ।
ਹੂੰ।
ਉਸ ਜਾ ਕੇ ਜਦੋਂ ਦਾ ਅਟੈਕ ਹੋ ਗਿਆ, ਇਹਦੀ ਮੌਤ ਹੋ ਗਈ ਸੀ ਹੁਣ। ਤੇ ਸਾਰਾ ਟੱਬਰ ਸਦਮੇ 'ਚ ਪਏ ਸੀ ਪਾਤਸ਼ਾਹ ਦੇ।
ਤੇ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ ਉਨੱਤੀ ਸਾਲ ਜੀ।
ਉਨੱਤੀ ਸਾਲ।
ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਆਈ ਜਾਂਦੀ ਵੀ ਸਾਡੇ ਪੁੱਤ ਦੀ ਲਾਸ਼ ਆ ਵੀ ਸਾਡੇ ਸਾਡੇ ਤੇ ਵਾਹ ਕੋਈ ਨਹੀਂ।
ਭਾਰਤ ਸਰਕਾਰ।
ਬੜੇ ਗਰੀਬੀ ਦੇ ਹਿਸਾਬ ਨਾਲ ਹੀ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਅਸੀਂ ਮਿਹਨਤ ਕਰਨ ਡਿਆ ਸੀ। ਉਹ ਟੈਗ ਜਿਹਾ ਹੁਣ ਦਿਲ ਦੌਰੇ ਪੈਣਾ, ਮੌਤ ਹੋ ਗਈ ਜੀ।
ਠੀਕ ਹੈ। ਹਾਂਜੀ, ਨਾਂ ਦੱਸ ਕੇ। ਹਾਂਜੀ।
ਹਾਂਜੀ, ਮੈਂ ਕੇਵਲ ਸਿੰਘ ਬੋਲਦਾ ਪਿੰਡ ਭਿੰਡੀ ਸੈਦਾਂ ਤੋਂ।
ਹਾਂਜੀ ਹਾਂਜੀ।
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਅਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ, ਸੱਤ ਦੋ ਤਿੰਨ, ਅੱਠ ਜ਼ੀਰੋ ਦੋ ਸੱਤ।